ਸਵਾਗਤ ਹੈ ਦੋਸਤੋ ਤੁਹਾਡਾ Khehra Dairy Farm Tarn Taran ਦੇ ਵਿੱਚ। ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਭਾਜੀ ਹਰਦੀਪ ਸਿੰਘ ਦੇ ਘਰ ਅੱਜ ਆਪਾਂ ਪਹੁੰਚ ਚੁੱਕੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਤਿੰਨ ਮੱਝਾਂ ਤੇ ਇੱਕ ਗਾਂ ਦੀ ਵੀਡੀਓ ਵਿਖਾਉਣੀ ਹੈ, ਜਿਨ੍ਹਾਂ ਦੇ ਵਿੱਚੋਂ ਦੋਸਤੋ ਇਹ ਤਿੰਨੇ ਮੱਝਾਂ ਜਿਹੜੀਆਂ ਸੱਜਰ ਸੂਈਆਂ ਵਾ। ਜਾਣਕਾਰੀ ਲਈ ਸਾਰੀ ਆਪਾਂ ਵੀਰ ਨਾਲ ਕਰਾਂਗੇ ਸਾਂਝੀ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਜਿਹੜੇ ਵੀਰ ਇਸ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਜਿਹੜੀ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਪਸ਼ੂ ਖਰੀਦੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਸੇ ਹੋਰ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ ਸਾਡਾ ਕੰਮ ਹੈ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਦੋਸਤੋ ਕਰਨੀ ਤੁਸੀਂ ਆਪ ਆ ਕੇ ਕਰਨੀ ਹੁੰਦੀ, ਕਿਉਂਕਿ ਤੁਸੀਂ ਪੈਸਾ ਲਾਉਣਾ ਹੁੰਦਾ। ਸੋ ਦੋਸਤੋ ਕਰਦੇ ਹਾਂ ਵੀਰ ਨਾਲ ਗੱਲਬਾਤ, ਪੁੱਛਦੇ ਹਾਂ ਸਾਰੀ ਡਿਟੇਲ ਇਹਨਾਂ ਕੋਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਤੁਹਾਡਾ welcome ਪਹਿਲਾਂ ਜੀ।
ਠੀਕ ਹੈ ਜੀ, ਹੋਰ ਸੁਣਾਓ, ਚੱਲੀ ਜਾਂਦਾ ਕੰਮ ਕਾਰ ਵਧੀਆ?
ਹਾਂਜੀ, ਵਧੀਆ।
ਠੀਕ ਹੈ ਵੀਰ ਜੀ, ਆਪਣਾ ਐਡਰੈਸ ਬੋਲ ਦਿਓ।
ਐਡਰੈਸ ਆਪਣਾ ਪਿੰਡ ਲੋਕਾ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂਜੀ।
ਅੱਜ ਕਿੰਨੇ ਪਸ਼ੂ ਵੀਰ ਜੀ?
ਅੱਜ ਆਪਣੇ ਤਾਂ ਹੈਗੇ ਪਸ਼ੂ ਪੰਜ ਛੇ।
ਪੰਜ ਛੇ ਪਸ਼ੂ।
ਹਾਂਜੀ।
ਸ਼ੁਰੂ ਕਰਦੇ ਹਾਂ ਵੱਡੀ ਮੱਝ ਤੋਂ, ਇਹਦੀ ਡਿਟੇਲ ਦੱਸੋ ਜੀ।
ਇਹ ਦੂਜਾ ਸੂਆ ਜੀ।
ਹਾਂਜੀ।
ਤੇ ਇਹਨੂੰ ਅੱਜ 3 ਦਿਨ ਹੋ ਗਏ ਸੂਈ ਨੂੰ।
ਠੀਕ ਹੈ ਜੀ।
ਤੇ ਪਹਿਲੇ ਸੂਏ ਨੇ ਕੱਢਿਆ 15 ਕਿਲੋ ਦੁੱਧ।
ਠੀਕ ਹੈ ਜੀ।
ਹਾਂਜੀ।
ਹੁਣ ਕਿੰਨਾ ਕੁ ਬੋਲਾ ਤਿਆਰ ਹੈ?
ਹੁਣ ਕਰੂਗੀ, ਹੁਣ ਬੋਲਾ ਹੈਗਾ 12 ਕਿਲੋ।
12 ਕਿਲੋ ਬੋਲਾ ਹੈਗਾ।
ਹਾਂਜੀ।
ਅੱਛਾ, ਕਿੰਨਾ ਕਰ ਜੂਗੀ?
20 ਕਿਲੋ ਕਰ ਦੂਗੀ।
ਕਰ ਜੂਗੀ 20 ਕਿਲੋ?
ਹਾਂਜੀ।
ਖੋਲੋ ਇਹਨੂੰ ਜੀ। ਦੋਸਤੋ 3 ਦਿਨ ਸੂਈ ਨੂੰ ਵੀਰ ਕਹਿੰਦਾ ਹੋ ਗਿਆ, ਦੂਜਾ ਸੂਆ ਸੂਈ ਹੈ। ਬੱਚਾ ਕੀ ਦਿੱਤਾ ਵੀਰ ਨੇ? ਕੱਟੀ ਦਿੱਤੀ ਹੈ ਦੋਸਤੋ ਇਹਨੇ। ਹੁਣ ਜਿਹੜਾ ਬੋਲਾ ਤਿਆਰ ਹੈ, ਕਿੰਨਾ ਦੱਸਿਆ ਵੀਰ ਬੋਲਾ?
12।
12 ਲੀਟਰ ਬੋਲਾ ਤਿਆਰ ਹੈ। 18-19 ਦੀ ਵੀਰ ਉਮੀਦ ਕਰਦਾ ਵਾ। ਬਾਕੀ ਦੋਸਤੋ ਤੁਹਾਡੀ ਸੇਵਾ ਤੇ ਆ, ਕੱਦ ਕਾਠ ਚੰਗਾ ਮੈਂਹ ਦਾ, ਸੋਹਣੀ ਸੁਨੱਖੀ, ਉੱਚੀ ਲੰਬੀ। ਦੋਸਤੋ ਅਡਰ ਕਾਫੀ ਤਿਆਰ ਕੀਤਾ, ਜੇ ਦੁਪਹਿਰ ਦਾ ਟਾਈਮ ਹੈ ਵੀਡੀਓ ਬਣਾਉਣ ਦਾ, ਸ਼ਾਮਾਂ ਤੱਕ ਦੋਸਤੋ ਅਡਰ ਪੂਰਾ ਫੁੱਲ ਤਿਆਰ ਕਰੂਗੀ। ਬੱਚਾ ਦੋਸਤੋ ਇਹਨੇ ਆ ਕੱਟੀ ਦਿੱਤੀ ਹੈ, ਕੱਟੀ ਵੀ ਚੰਗੀ ਨਸਲ ਦੀ ਹੈ। ਹਾਂਜੀ ਵੀਰ ਜੀ, ਮੁੱਲ ਇਹਦਾ?
ਮੁੱਲ ਇਹਦਾ ਮੌਕੇ ਤੇ ਕਰਾਂਗੇ।
ਮੌਕੇ ਤੇ।
ਹਾਂਜੀ।
ਮੁੱਲ ਸਾਰੇ ਪਹੁੰਚਦਾ ਫੋਨ ਤੇ ਕਰਨਾ?
ਹਾਂਜੀ, ਫੋਨ ਤੇ ਕਰਾਂਗੇ, ਗਾੜੀ ਵੇਚਣ ਵਾਲੇ ਵੀ ਗਾਂ ਖੜਦੇ ਆਪਣੇ ਤੋਂ।
ਠੀਕ ਠੀਕ। ਅੱਛਾ ਦੋਸਤੋ, ਮੈਂ ਬੇਨਤੀ ਇਹ ਕਰਦਾ ਕਿ ਵੀਰ ਦਾ ਵਪਾਰ ਦਾ ਕੰਮ ਹੈ ਤੇ ਮੁੱਲ ਦੋਸਤੋ ਜਿੰਨੇ ਵੀ ਪਸ਼ੂ ਵੀਰ ਵਿਖਾਊਗਾ, ਮੁੱਲ ਆਪਾਂ ਫੋਨ ਤੇ ਵੀਰ ਕਹਿੰਦਾ ਕਰਨਾ ਵਾ। ਨੰਬਰ ਆਪਾਂ ਵੀਰ ਦਾ ਸਕਰੀਨ ਤੇ ਚਲਾ ਦਾਂਗੇ, ਜਿਹੜੇ ਵੀਰ ਨੂੰ ਜਿਹੜਾ ਪਸ਼ੂ ਪਸੰਦ ਆਊਗਾ, ਮੁੱਲ ਤੁਸੀਂ ਵੀਰ ਤੋਂ ਦੋਸਤੋ ਫੋਨ ਤੇ ਕਰ ਸਕਦੇ ਜੇ। ਦੂਜੇ ਨੰਬਰ ਬਾਰੇ ਵੀਰ ਜੀ ਦੱਸੀਏ ਇਹਦੇ ਬਾਰੇ।
ਇਹ ਦੂਜਾ ਸੂਆ ਯਾਰ ਕੀ।
ਅੱਛਾ ਜੀ।
ਪਹਿਲੇ ਸੂਏ ਨੇ 17-18 ਕਿਲੋ ਕੱਢਿਆ ਦੁੱਧ।
ਠੀਕ ਹੈ ਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ 3 ਦਿਨ ਹੋਏ।
ਠੀਕ ਹੈ ਜੀ, ਹੁਣ ਕਿੰਨਾ ਕੁ ਬੋਲਾ ਤਿਆਰ ਹੈ?
ਹੁਣ ਬੋਲਾ 12 ਕਿਲੋ।
12 ਕਿਲੋ ਹੋਊਗਾ?
ਹਾਂਜੀ।
ਠੀਕ ਹੈ ਜੀ, ਬੱਚਾ?
ਬੱਚਾ ਕੱਟਾ ਉਹ ਬੱਚਾ।
ਠੀਕ ਹੈ ਜੀ, ਖੋਲੋ। ਦੋਸਤੋ ਇਹਨੂੰ ਵੀ 3 ਦਿਨ ਹੋ ਗਏ ਸੂਈ ਨੂੰ, ਬੋਲਾ ਇਹਦੇ ਥੱਲੇ ਵੀ 12 ਕੁ ਲੀਟਰ ਤਿਆਰ ਹੈ ਦੁੱਧ। ਦੋਸਤੋ ਇਹ ਵੀ ਚੰਗੀ ਮੱਝ ਹੈ, ਜੇ ਕੋਈ ਸੇਵਾ ਵਾਲਾ ਵੀਰ ਲੈ ਜਾਊਗਾ ਦੁੱਧ ਦੋਸਤੋ ਇਹ ਵੀ 18-20 ਕਿਲੋ ਚਵਾ ਸਕਦੀ ਹੈ। ਕੱਦ ਕਾਠ ਚੰਗਾ ਵਾ, ਬਰੀਡ ਵਾਈਜ਼ ਹੈ। ਮੋੜ ਲਓ ਵੀਰ ਜੀ। ਦੋਸਤੋ ਅਡਰ ਕਾਫੀ ਤਿਆਰ ਕੀਤਾ ਵਾ, ਥਣ ਵੀ ਬਹੁਤ ਵਧੀਆ ਮੈਂਹ ਦਾ, ਫੇਸ ਕੁਆਲਿਟੀ ਬਹੁਤ ਵਧੀਆ। ਬੱਚਾ ਦੋਸਤੋ ਇਹਦਾ ਵਾ।
ਅਡਰ ਦੀ ਕੁਆਲਿਟੀ ਦੋਸਤੋ ਬਹੁਤ ਵਧੀਆ ਤਿਆਰ ਕੀਤੀ ਮੈਂਹ ਨੇ। ਦੁਪਹਿਰ ਦਾ ਟਾਈਮ ਹੈ, ਸ਼ਾਮਾਂ ਤੱਕ ਫੁੱਲ ਅਡਰ ਤਿਆਰ ਕਰੂਗੀ। ਮੁੱਲ ਇਹਦਾ ਵੀ ਦੋਸਤੋ ਫੋਨ ਤੇ ਹੋਊਗਾ। ਤੀਜੇ ਨੰਬਰ ਬਾਰੇ ਵੀਰ ਜੀ ਦੱਸੀਏ ਇਹਦੇ ਬਾਰੇ।
ਇਹ ਵੀ ਸੂਈ ਹੈ।
ਇਹਨੂੰ ਕਿੰਨਾ ਟਾਈਮ ਹੋ ਗਿਆ ਵੀਰ ਸੂਈ ਨੂੰ?
ਇਹ ਵੀ ਪਰਸੋਂ ਸੂਈ ਹੈ।
ਸੂਆ ਕਿੰਨਵਾਂ?
ਇਹ ਦੂਜਾ ਸੂਆ ਹੈ।
ਦੂਜਾ ਸੂਆ।
ਹਾਂਜੀ।
ਅੱਛਾ, ਇਹਦੇ ਥੱਲੇ ਦੁੱਧ ਕਿੰਨਾ ਕੁ ਤਿਆਰ ਹੈ?
ਇਹ ਥੱਲੇ ਬੋਲਾ 8 ਕਿਲੋ ਲਾਓ ਤੁਸੀਂ ਠੰਡਾ।
ਠੀਕ ਹੈ ਜੀ। ਇਹ ਵੀ ਦੋਸਤੋ 3 ਦਿਨ ਹੋ ਗਏ ਸੂਈ ਨੂੰ ਇਹਨੂੰ ਵੀ। ਇਹਦੇ ਥੱਲੇ ਜਿਹੜਾ ਦੁੱਧ ਹੈ ਜਾਂ ਬੋਲਾ ਕਿਲੋ 8 ਲੀਟਰ ਵੀਰ ਕਹਿੰਦਾ ਤਿਆਰ ਹੈ। ਚੰਗਾ ਕੱਦ ਕਾਠ ਹੈ, ਸੋਹਣੀ ਬਰਾਈਟ ਬੀਜ। ਇਹਦਾ ਬੱਚਾ ਵੀਰ ਕੀ ਹੈ?
ਇਹਦੇ ਮਗਰ ਕੱਟੀ ਹੈ।
ਕੱਟੀ ਇਹਦੇ ਮਗਰ?
ਹਾਂਜੀ, ਇੱਧਰ ਹੀ ਕੱਟੀ।
ਥਾਣ ਥੂਣ ਦੋਸਤੋ ਇਹਦਾ ਵੀ ਚੰਗਾ ਤਿਆਰ ਕੀਤਾ ਨੇ। ਇਹਦੀ ਕੱਟੀ ਕਿੱਥੇ ਹੈ?
ਇਹਦੀ ਕੱਟੀ ਇੱਧਰ ਹੈ।
ਅੱਛਾ ਜੀ, ਆਹ ਜਿਹੜੀ ਬੈਠੀ ਹੈ।
ਆ ਵੀ ਆ ਖਲੋਤੀ।
ਦੋਸਤੋ ਆਹ ਕੱਟੀ ਇਹਦੀ।
ਕੱਟੀ ਮੋਰਾ।
ਕੱਟੀ ਵੀ ਚੰਗੀ ਨਸਲ ਦੀ ਹੈ। ਇਸ ਤੋਂ ਇਲਾਵਾ ਦੋਸਤੋ ਦੋ ਗਾਵਾਂ ਵੀਰ ਦੇ ਕੋਲ। ਇਹ ਜਿਹੜੀ ਗਾਂ ਹੈ, ਜਰਸੀ ਕ੍ਰਾਸ ਹੈ ਵੀਰ ਕਿ ਕੱਲੀ ਜਰਸੀ?
ਹਾਂਜੀ, ਜਰਸੀ ਹੈ, ਕੱਲੀ ਜਰਸੀ।
ਜਰਸੀ ਹੈ ਜੀ। ਅੱਛਾ ਜੀ, ਠੀਕ ਹੈ ਜੀ।
ਲਾਲ ਜਰਸੀ ਨੇ, ਕਾਲੀ ਜਰਸੀ ਹੈ। ਹਾਂਜੀ।
ਤੇ ਕਿੰਨਵਾਂ ਸੂਆ ਸੂਣੀ ਵੀਰੇ?
ਇਹਨੂੰ ਦੂਜਾ ਸੂਆ ਸੂਣਾ ਰੱਖੀ।
ਕਿੰਨਾ ਕੁ ਟਾਈਮ ਖੜਦੀ ਹੈ?
ਇਹਨੇ ਲੈਣੇ 10 ਦਿਨ।
ਅੱਛਾ ਜੀ, ਕਿੰਨਾ ਕੁ ਰਿਕਾਰਡ ਹੈ ਪਹਿਲੇ ਸੂਏ ਦਾ?
ਰਿਕਾਰਡ ਇਹਨੇ 15 ਕਿਲੋ ਕੱਢਿਆ ਪਹਿਲੇ।
15 ਕਿਲੋ।
ਹਾਂਜੀ।
ਐਤਕੀ ਵੀ ਮੇਰੇ ਹਿਸਾਬ ਨਾਲ 17 18 ਕੱਢੂਗੀ।
ਹਾਂਜੀ, ਪਰ 20 ਕੱਢ ਜੂ ਰਮਾਨ ਨਾਲ, ਕੋਈ ਸਾਂਭ ਵਾਲਾ ਚੰਗੀ ਵਾਲਾ ਹੋਊ।
ਠੀਕ ਹੈ ਜੀ, ਖੋਲੋ ਇਹਨੂੰ। ਦੋਸਤੋ ਜੀ, ਇੱਕ ਹਫ਼ਤੇ ਦੀ ਕੱਚੀ ਹੈ ਵੀਰ ਕਹਿੰਦਾ, ਦੂਜਾ ਸੂਆ ਸੂਣੀ ਹੈ। ਪਹਿਲੇ ਸੂਏ ਨੇ 15 ਲੀਟਰ ਦੁੱਧ ਚਵਾਇਆ ਵਾ। ਕੱਦ ਕਾਠ ਚੰਗਾ ਵਾ, ਉੱਚੇ ਲੰਬੇ ਸੋਹਣੇ ਸੁਨੱਖੇ ਕੱਦ ਕਾਠ ਦੀ। ਦੁੱਧ ਦੋਸਤੋ ਤੁਹਾਡੀ ਸੇਵਾ ਤੇ ਹੈ। ਸ਼ਾਈਨਿੰਗ ਗਾਂ ਦੀ ਕਾਫੀ ਜ਼ਿਆਦੀ ਹੈ, ਵੱਡੇ ਕੱਦ ਕਾਠ ਦੀ ਦੋਸਤੋ ਗਾਂ। ਹਵਾਨੇ ਤੇ ਦੋਸਤੋ ਨਾੜਾਂ ਕਾਫੀ ਹੈ। ਥਣ ਥੁਣ ਦੋਸਤੋ ਚੰਗਾ ਮੁੱਠੀ ਜਿਹੜਾ ਲੱਗਾ। ਛੱਡ ਛੁੱਟ ਨਹੀਂ ਮਾਰਦੀ ਵੀਰ?
ਨਹੀਂ ਨਹੀਂ, ਠੰਡੀ ਬਹੁਤ ਜ਼ਿਆਦਾ ਸੀਲ ਹੈ।
ਠੀਕ ਹੈ ਜੀ।
ਜਿੱਦਾਂ ਮਰਜ਼ੀ।
ਦੋਸਤੋ ਥਣ ਹਵਾਨੇ ਤੇ ਨਾੜਾਂ ਕਾਫੀ ਹੈ, ਬਰੀਕ ਬਰੀਕ ਨਾੜਾਂ ਤੁਸੀਂ ਦੇਖ ਸਕਦੇ ਵੀਡੀਓ ਦੇ ਵਿੱਚ। ਹਾਂਜੀ ਵੀਰ ਜੀ, ਮੁੱਲ ਇਹਦਾ ਵੀ ਫੋਨ ਤੇ?
ਹਾਂਜੀ, ਇਹਦਾ ਫੋਨ ਤੇ।
ਠੀਕ ਹੈ ਜੀ। ਵੱਡੀ ਗਾਂ ਬਾਰੇ ਦੱਸੀ ਵੀਰ।
ਇਹ ਵੱਡੀ ਗਾਂ ਵੀ ਗੱਭਣ ਜੀ। ਇਹ 12 13 ਦਿਨ ਲੈ ਜੂਗੀ, 15 ਹੀ ਲੈ ਜੂਗੀ।
ਅੱਛਾ, ਕਿੰਨਾ ਟਾਈਮ? ਪਹਿਲੇ ਸੂਏ ਦਾ ਰਿਕਾਰਡ ਕੋਈ ਪਤਾ?
ਪਹਿਲੇ ਸੂਏ ਨੇ ਕੱਢਿਆ 35 36 ਕਿਲੋ।
35 36 ਕਿਲੋ।
ਐਤਕੀ ਉਹ ਆਂਦੇ 40 42 ਕਿਲੋ ਕਰੂਗੀ।
ਕਿੰਨਾ ਟਾਈਮ ਖੜਦੀ ਹੈ ਸੂਣ?
ਇਹਨੇ ਲੈਣੇ 10 15 ਦਿਨ।
ਖੋਲੋ ਨਾ। 10 15 ਦਿਨ ਦੋਸਤੋ ਅਜੇ ਖੜਦੀ ਹੈ। ਕੱਦ ਕਾਠ ਦੋਸਤੋ ਗਾਂ ਦਾ ਪੂਰਾ ਫੁੱਲ ਹੈ, ਬਰੀਡ ਵਾਈਜ਼ ਹੈ। ਅਜੇ ਦੋਸਤੋ ਸੂਣ ਦੇ ਵਿੱਚ ਟਾਈਮ ਤੇ 15 ਦਿਨ ਪਏ ਆ। ਪਹਿਲੇ ਸੂਏ 35 ਕਿਲੋ ਦੁੱਧ ਇਸ ਗਾਂ ਨੇ ਚੋਇਆ। ਦੋਸਤੋ ਮੱਝਾਂ ਵਰਗਾ ਕੱਦ ਕਾਠ ਹੈ ਗਾਂ ਦਾ, ਮੱਝਾਂ ਨਾਲੋਂ ਵੀ ਉੱਚੀ ਹੈ। ਅਜੇ ਦੋਸਤੋ ਹਵਾਨੇ ਦੇ ਵਿੱਚ ਵਲ ਢਿੱਲਾਂ ਕਾਫੀ ਪਈਆਂ। ਹਾਂਜੀ ਵੀਰ ਜੀ, ਮੁੱਲ ਇਹਦਾ ਫੋਨ ਤੇ?
ਹਾਂਜੀ, ਇਹਦਾ ਫੋਨ ਤੇ।
ਠੀਕ ਹੈ ਜੀ।
ਹਾਂਜੀ।
ਠੀਕ, ਹੋਰ ਵੀਰ ਪਸ਼ੂ ਹੈਗਾ?
ਹਾਂਜੀ।
ਠੀਕ ਹੈ ਜੀ। ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਇਹ ਦੋ ਗਾਵਾਂ, ਦੋਵੇਂ ਗਾਵਾਂ ਗੱਭਣ ਆ ਤੇ ਮੱਝਾਂ ਦੋਸਤੋ ਜਿਹੜੀ ਤੁਹਾਨੂੰ ਤਿੰਨ ਆਪਾਂ ਦਿਖਾਈਆਂ ਵੀਡੀਓ ਦੇ ਵਿੱਚ, ਤੇ ਮੱਝਾਂ ਦੇ ਬੱਚੇ ਦੋਸਤੋ ਤੁਹਾਨੂੰ ਇੱਕ ਦਿਖਾ ਦਿੰਦੇ ਆ। ਕੱਟਾ ਵਾ ਦੂਜੇ ਨੰਬਰ ਵਾਲੀ ਦਾ, ਆਹ ਕੱਟੀ ਹੈ ਦੋਸਤੋ ਪਹਿਲੇ ਨੰਬਰ ਵਾਲੀ ਮੱਝ ਦੀ, ਉਹ ਕੱਟੀ ਦੂਜੀ ਤੁਹਾਨੂੰ ਦਿਖਾਤੀ ਹੈ। ਚੰਗਾ ਕੱਦ ਕਾਠ ਦੋਸਤੋ ਮੱਝਾਂ ਦਾ। ਬਾਕੀ ਜਿਹੜਾ ਵੀ ਪਸ਼ੂ ਜਿਹੜੇ ਵੀਰ ਨੂੰ ਪਸੰਦ ਆਉਂਦਾ, ਨੰਬਰ ਵੀਰ ਦਾ ਮੈਂ ਸਕਰੀਨ ਤੇ ਚਲਾ ਦੂੰਗਾ, ਗੱਲਬਾਤ ਕਰਕੇ ਤੁਸੀਂ ਵੀਰ ਨਾਲ ਪਸ਼ੂ ਖਰੀਦ ਸਕਦੇ ਜੇ। ਸੋ ਦੋਸਤੋ ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।